ਆਪਾਂ ਮੁੱਲ ਇਹਨਾਂ ਦਾ ਕੀ ਪ੍ਰਾਈਜ਼ ਰੱਖਿਆ? ਡੇਢ ਲੱਖ ਮੰਗਦੇ ਆ। ਠੀਕ ਹੈ ਜੀ। ਆਹ ਹੁਣ ਆਪਾਂ ਮੱਝ ਵੇਖ ਸਕਦੇ ਆ, ਡੇਢ ਲੱਖ। ਕਿੰਨੇ ਲੀਟਰ ਦੁੱਧ ਹੈ ਜੀ ਇਹਦੇ ਥੱਲੇ? ਵੀਹ ਕਿਲੋ ਦੁੱਧ ਹੈ। ਕਿੰਨਵੇਂ ਸੂਏ ਆ ਇਹ? ਤੀਜੇ ਸੂਏ ਹੈ, ਵੀਹ ਲੀਟਰ ਦੁੱਧ ਹੈ, ਡੇਢ ਲੱਖ ਰੁਪਏ ਮੰਗਦੇ ਆ। ਠੀਕ ਹੈ ਜੀ। ਪਿੱਛੇ ਕੀ ਹੈ ਜੀ ਇਹਦੇ? ਲਓ ਜੀ, ਹੁਣ ਇੱਥੋਂ ਜਿਹੜੀ ਮੰਡੀ ਸੀਗੀ ਗਾਈਆਂ ਵਾਲੀ ਮੰਡੀ, ਇਹ ਸ਼ੈੱਡ ਹੁਣ ਗਾਈਆਂ ਵਾਲੇ ਮੁੱਕ ਗਿਆ। ਹੁਣ ਇਧਰੋਂ ਮਈਆਂ ਵਾਲੇ ਸ਼ੈੱਡ ਆ ਜਿਹੜੇ, ਜਿਨ੍ਹਾਂ ਥੱਲੇ ਮਈਆਂ, ਮੱਝਾਂ, ਝੋਟੀਆਂ ਹਨਾ, ਉਹ ਸਟਾਰਟ ਹੋ ਗਏ ਆ। ਇੱਧਰ ਪਸ਼ੂਆਂ ਵਾਲਾ ਹੀ ਸਮਾਨ ਪਿਆ। ਹੁਣ ਆਹ ਸ਼ੈੱਡ ਥੱਲੇ ਮਈਆਂ ਹੀ ਮਈਆਂ, ਤੇ ਆਪਾਂ ਮੁੱਲ ਵੀ ਦੱਸਾਂਗੇ ਵੀ ਕੀ ਰੇਟ ਚੱਲੀ ਜਾਂਦਾ ਮੰਡੀ ਦੇ ਵਿੱਚ, ਕਿੰਨੀ ਕੁ ਤੇਜ਼ੀ ਹੈ ਕਿ ਮੰਦੀਆਂ ਹਨਾ, ਸਾਰੀਆਂ ਗੱਲਾਂ ਆਪਾਂ ਕਰਾਂਗੇ। ਡੇਅਰੀ ਫਾਰਮਰਾਂ ਨਾਲ ਵੀ ਆਪਾਂ ਤੁਹਾਨੂੰ ਮਿਲਾਵਾਂਗੇ, ਜਿਹੜੇ ਪਸ਼ੂ ਵੇਚਣ ਆਏ ਆ ਜਾਂ ਖਰੀਦਣ ਆਏ ਆ, ਤੇ ਉਹਨਾਂ ਨਾਲ ਆਪਾਂ ਗੱਲਾਂ ਵੀ ਕਰਾਂਗੇ, ਪਰ ਉਹ ਸਾਰੀਆਂ ਗੱਲਾਂ ਅੱਡ ਵੀਡੀਓ ਦੇ ਵਿੱਚ ਹੋਣਗੀਆਂ, ਕਿਉਂਕਿ ਫਿਰ ਤੁਸੀਂ ਆਖੋਗੇ ਵਾਰੀ-ਵਾਰੀ ਇੱਕ ਹੀ ਗੱਲ ਕਹੀ ਜਾਂਦਾ। ਇਹ ਤਾਂ ਆਪਾਂ ਤੁਹਾਨੂੰ ਮੰਡੀ ਦਾ ਗੇੜਾ ਕਢਾਉਣਾ ਇੱਕ ਵਾਰੀ। ਤੇ ਇੱਥੇ ਹੁਣ ਇੱਧਰ ਵੀ ਮੱਝਾਂ ਵੇਖ ਲਓ ਤੁਸੀਂ, ਐ ਤੇਲ ਲਾ ਕੇ ਜਮਾਂ ਕਾਲੀਆਂ ਕਾਲੀਆਂ ਕਰਕੇ ਖੜਾ ਰੱਖੀਆਂ। ਇੱਥੇ ਵਿਕਸ ਵਾਲਾ ਵੀ ਹੈ ਨਹੀਂ, ਮਲੱਠੀ ਵਾਲਾ ਵੀ ਹੈ ਨਹੀਂ। ਲਓ ਜੀ, ਆਪਾਂ ਹੁਣ ਇੱਧਰ ਇੱਧਰ ਕੋਰਨਰ ਤੇ ਹੁਣ ਇੱਧਰ ਵੀ ਇਸ ਤੋਂ ਬਾਅਦ ਮੰਡੀ ਹੁਣ ਹੈ ਨਹੀਂ ਪਰਲੇ ਪਾਸੇ। ਇਹ ਲਾਸਟ ਵਾਲੇ ਤੰਬੂ ਹੈ। ਮੈਨੂੰ ਲੱਗਦਾ ਓਨੇ ਕੀ ਸ਼ੈੱਡ ਥੱਲੇ ਮਈਆਂ ਤੇ ਓਨੇ ਸ਼ੈੱਡਾਂ ਥੱਲੇ ਹੀ ਗਾਈਆਂ। ਤੇ ਇਹ ਮੰਡੀ ਹੈ ਜਿਹੜੀ ਡੱਬਵਾਲੀ ਦੇ ਵਿੱਚ ਹਰੇਕ ਐਤਵਾਰ ਨੂੰ ਲੱਗਦੀ ਹੈ। ਪਸ਼ੂ ਇੱਥੇ ਲੋਕ ਸੈਲ ਵੀ ਕਰਨ ਆਉਂਦੇ ਆ ਤੇ ਖਰੀਦਣ ਵੀ ਆਉਂਦੇ ਆ ਹਨਾ। ਚੱਲ ਹੀ ਜੰਨੇ ਆਪਾਂ। ਪਸ਼ੂਆਂ 'ਚ ਤੇਜ਼ੀ ਆ ਵੀ ਇਸ ਮੰਡੀ 'ਚ। ਉਹ ਬਸ ਪਰਲੇ ਪਾਸੇ ਅਖੀਰਲੇ ਪਸ਼ੂ ਖੜੇ ਆ, ਏਦੂ ਪਰਲੇ ਪਾਸੇ ਵਾਹਣ ਆ ਗਏ। ਇਹ ਮੈਨੂੰ ਲੱਗਦਾ ਕੋਈ ਬੰਦਾ ਇਕੱਠੇ ਪਸ਼ੂ ਲੈ ਕੇ ਆਇਆ, ਸਾਰੇ ਇੱਕ ਹੀ ਲਾਈਨ ਦੇ ਵਿੱਚ ਖੜੇ ਆ।
ਹੋਰ ਬਾਈ ਕੀ ਹਾਲ ਹੈ? ਯੂਪੀ ਤੋਂ ਆਏ ਆ? ਹਰਿਆਣੇ ਤੋਂ?
ਰਾਜਸਥਾਨ।
ਰਾਜਸਥਾਨ ਤੋਂ ਆਏ। ਰਾਜਸਥਾਨ ਤੋਂ ਮੈਂ ਆਇਆ। ਕਿਹੜੀ ਜਗ੍ਹਾ ਤੋਂ ਆਏ ਆ?
ਸੰਗਰੀਆ।
ਸੰਗਰੀਆ ਤੋਂ। ਮੈਂ ਗੰਗਾ ਨਗਰ ਤੋਂ ਆਇਆ। ਕਿੰਨੇ ਪਸ਼ੂ ਲੈ ਕੇ ਆਏ ਆਪਾਂ? ਤਿੰਨ ਪਸ਼ੂ, ਠੀਕ ਹੈ। ਆਹਾ, ਤੇ ਕੀ ਆਪਾਂ ਮੁੱਲ ਇਹਨਾਂ ਦਾ ਕੀ ਪ੍ਰਾਈਜ਼ ਰੱਖਿਆ?
ਇਹਦਾ ਡੇਢ ਲੱਖ।
ਡੇਢ ਲੱਖ ਮੰਗਦੇ ਆ, ਠੀਕ ਹੈ ਜੀ। ਆਹ ਹੁਣ ਆਪਾਂ ਮੱਝ ਵੇਖ ਸਕਦੇ ਆ, ਡੇਢ ਲੱਖ। ਕਿੰਨੇ ਲੀਟਰ ਦੁੱਧ ਹੈ ਜੀ ਇਹਦੇ ਥੱਲੇ?
ਵੀਹ ਕਿਲੋ ਦੀ।
ਵੀਹ ਕਿਲੋ ਦੁੱਧ ਹੈ। ਕਿੰਨਵੇਂ ਸੂਏ ਆ ਇਹ?
ਤੀਜੇ।
ਤੀਜੇ ਸੂਏ ਹੈ, ਵੀਹ ਲੀਟਰ ਦੁੱਧ ਹੈ, ਡੇਢ ਲੱਖ ਰੁਪਏ ਮੰਗਦੇ ਆ, ਠੀਕ ਹੈ ਜੀ। ਪਿੱਛੇ ਕੀ ਹੈ ਜੀ ਇਹਦੇ? ਪਿੱਛੇ ਕੱਟਾ। ਤੇ ਆਹ ਹੁਣ ਆਪਾਂ ਦੂਜੇ ਪਸ਼ੂ ਦੀ ਗੱਲ ਕਰੀਏ, ਇਹ ਗੱਭਣ ਕਿੰਨੇ ਕੁ ਦਿਨ ਲਊਗੀ ਜੀ?
ਗੱਭਣ ਹੈ।
ਪੰਦਰਾਂ ਦਿਨ ਲਊ। ਉਵੇਂ ਨੇ ਦੂਜੇ ਸੂਏ ਹੋਊ ਕਿ ਪਹਿਲੇ ਸੂਏ?
ਦੂਜੇ ਸੂਏ।
ਇਹਦਾ ਆਪਾਂ ਕੀ ਮੁੱਲ ਮੰਗਦੇ ਆ? ਤੇ ਪਹਿਲੇ ਸੂਏ ਇਹਦੇ ਥੱਲੇ ਕਿੰਨੇ ਲੀਟਰ ਦੁੱਧ ਸੀ? ਪੰਦਰਾਂ ਲੀਟਰ ਦੁੱਧ ਹੈ, ਠੀਕ ਹੈ ਜੀ। ਤੇ ਹੁਣ ਉਹ ਅਗਲਾ ਆਪਾਂ ਤੀਜੇ ਪਸ਼ੂ ਦੀ ਜੇ ਗੱਲ ਕਰੀਏ,
ਬਸ।
ਪਹਿਲੇ ਸੂਏ ਹੈ, ਠੀਕ, ਬਾਰਾਂ ਕਿਲੋ ਦੁੱਧ ਹੋ ਜੂਗਾ। ਨਹੀਂ, ਇਹ ਸੂਈ ਵੀ ਹੈ?
ਹਾਂ, ਉਹ ਸੂਈ ਹੈ ਪਹਿਲਾਂ।
ਤੇ ਪਿੱਛੇ ਕੀ ਹੈ ਜੀ ਇਹਦੇ? ਕੱਟੀ, ਠੀਕ ਹੈ ਜੀ। ਤੇ ਆਪਣਾ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਇਕਤਾਲੀ।
ਸਤਾਨਵੇਂ ਅੱਠ ਸੌ ਇਕਤਾਲੀ।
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 ਇਕਤਾਲੀ, ਸਤਾਨਵੇਂ ਅੱਠ ਸੌ ਇਕਤਾਲੀ।
ਪਚਪਨ।
ਜ਼ੀਰੋ ਪਚਪਨ ਅਠੱਤੀ।
ਜ਼ੀਰੋ ਪਚਪਨ ਅਠੱਤੀ, ਸਤਾਨਵੇਂ ਅੱਠ ਸੌ ਇਕਤਾਲੀ ਜ਼ੀਰੋ ਪਚਪਨ ਅਠੱਤੀ।
ਜ਼ੀਰੋ
ਲਓ ਵੀ, ਜਿਹਨੇ ਪਸ਼ੂ ਲੈਣੇ ਹੋਣ ਬਾਈਆਂ ਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ। ਤੇ ਸੰਗਰੀਆ ਤੋਂ ਬਾਈ ਹੋਰੀ ਆਏ ਆ, ਰਾਜਸਥਾਨ ਤੋਂ।
ਕਾਸ਼ੀ ਰਾਮ ਸਵਾਮੀ।
ਕਾਸ਼ੀ ਰਾਮ ਸਵਾਮੀ ਨਾਮ ਹੈ ਜੀ।
ਵਾਰਡ ਨੰਬਰ ਇੱਕ ਰਹਿੰਦੇ ਆ।
ਵਾਰਡ ਨੰਬਰ ਇੱਕ ਚ ਸੰਗਰੀਆ, ਖਾਸ ਸੰਗਰੀਆ 'ਚ ਰਹਿੰਦੇ ਹੋ? ਠੀਕ ਹੈ ਜੀ, ਸੰਗਰੀਆ 'ਚ ਬਾਈ ਹੋਰੀ ਰਹਿੰਦੇ। ਨੰਬਰ ਆਪਾਂ ਤੁਹਾਨੂੰ ਦੇਤਾ ਤੇ ਤੁਸੀਂ ਮਿਲ ਕੇ ਤਸੱਲੀ ਕਰਕੇ ਫੋਨ ਕਰਕੇ ਹਨਾ ਤੇ ਪਸ਼ੂ ਖਰੀਦ ਪਸ਼ੂਆਂ ਦੀ ਖਰੀਦ ਕਰ ਸਕਦੇ ਆ। ਠੀਕ ਹੈ ਬਾਈ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ। ਡੂਢ ਲੱਖ ਰੁਪਿਆ ਬਾਈ ਹੋਰੀ ਕਹਿੰਦੇ ਵੀ ਅਸੀਂ ਮੰਗਦੇ ਆ। ਇੱਧਰ ਵੀ ਸੌਦੇ ਹੋਈ ਜਾਂਦੇ ਆ, ਕੋਈ ਪਸ਼ੂ ਖਰੀਦੀ ਜਾਂਦਾ, ਕਈ ਪਸ਼ੂ ਲੈਣ ਆਏ ਆ। ਆਵਾਜ਼ ਆਪਣੀ ਬਹਿੰਦੀ ਜਾਂਦੀ ਹੈ। ਲਓ ਜੀ, ਹੁਣ ਆਹ ਹੁਣ ਜਮਾਂ ਮੰਡੀ ਦਾ ਇੱਥੇ ਕੋਰਨਰ ਹੈ। ਇੱਥੋਂ ਆਪਾਂ ਪਰਲੇ ਪਾਸਿਓਂ ਸ਼ੁਰੂ ਹੋਏ ਸੀ, ਤੁਹਾਨੂੰ ਸਾਰੀ ਮੰਡੀ ਵਿਖਾਈ ਸੀ ਹਨਾ। ਪਰਲੇ ਪਾਸੇ ਜਦੋਂ ਸ਼ੁਰੂ ਹੋਇਆ ਸੀਗਾ ਉੱਥੇ ਕੱਟੀਆਂ ਸੀਗੀਆਂ ਤੇ ਬਾਅਦ ਚ ਗਾਈਆਂ ਆ ਗਈਆਂ, ਹੁਣ ਮੱਝਾਂ ਆ ਗਈਆਂ, ਹੁਣ ਪਰਲੇ ਪਾਸੇ ਝੋਨਾ ਹੈ। ਤੇ ਇੱਥੋਂ ਆਪਣੀ ਮੰਡੀ ਹੈ ਜਿਹੜੀ ਖਤਮ ਹੋ ਜਾਂਦੀ ਹੈ, ਵੀ ਹੱਦ ਹੈ ਜਿਹੜੀ ਮੰਡੀ ਦੀ ਉਹ ਖਤਮ ਹੋ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਸੀ ਵੀ ਇਹ ਆਪਾਂ ਤੁਹਾਨੂੰ ਮੰਡੀ ਦਾ ਗੇੜਾ ਕਢਾਇਆ ਸੀ ਵੀ ਤੁਹਾਨੂੰ ਪਤਾ ਲੱਗ ਜੇ ਵੀ ਮੰਡੀ ਕਿੱਡੀ ਕੁ ਵੱਡੀ ਲੱਗਦੀ ਹੈ ਇੱਥੇ ਡੱਬਵਾਲੀ। ਤੇ ਬਾਕੀ ਜਿਹੜੇ ਬੰਦੇ ਜਾਣਦੇ ਆ ਉਹ ਤਾਂ ਜਾਣਦੇ, ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਵੀ ਮੰਡੀ ਕਿੱਡੀ ਕੁ ਵੱਡੀ ਲੱਗਦੀ ਹੁੰਦੀ ਹੈ।
ਤੇ ਇੱਥੇ ਗਾਈਆਂ ਵੀ ਹੁੰਦੀਆਂ, ਐਚ ਐਫ, ਜਰਸੀ ਤੇ ਮਈਆਂ ਵੀ ਬਥੇਰੀ ਨਸਲ ਦੀਆਂ ਆਉਂਦੀਆਂ, ਕੱਟੀਆਂ ਵੀ ਆਉਂਦੀਆਂ, ਦੋ ਕੁ ਜਿਹੜੇ ਕ੍ਰੋਸ ਬਰੀਡ ਗਾਈਆਂ ਹੁੰਦੀਆਂ ਉਹ ਵੀ ਆਉਂਦੀਆਂ। ਵੀ ਜਿਹੜੇ ਬੰਦੇ ਨੇ ਘੱਟ ਪੈਸੇ ਲਾਉਣੇ ਆ ਹਨਾ, ਤੇ ਉਹ ਘੱਟ ਪੈਸੇ ਲਾ ਕੇ ਵੀ ਪਸ਼ੂ ਖਰੀਦ ਸਕਦਾ। ਵੀ ਹਰੇਕ ਬੰਦੇ ਵਾਸਤੇ ਇੱਥੇ ਓਪਰਚੁਨਿਟੀ ਉਹਨੂੰ ਮਿਲ ਜੂਗੀ। ਤੇ ਇਹ ਹੁਣ ਸ਼ੁਰੂ ਤੋਂ ਆਪਾਂ ਤੁਹਾਨੂੰ ਦਿਖਾਈ ਸੀ ਮੰਡੀ, ਇਹ ਕੋਰਨਰ ਹੈ। ਬਾਕੀ ਜਿਹੜੀਆਂ ਅੱਡ ਸਪੈਸ਼ਲ ਪਸ਼ੂਆਂ ਦੀਆਂ ਵੀਡੀਓ ਹਨਾ, ਜਿਹਦੇ ਵਿੱਚ ਆਪਾਂ ਰੇਟ ਦੱਸਿਆ ਕਿਸਾਨ ਨਾਲ ਮਿਲ ਕੇ, ਉਹ ਵੀਡੀਓ ਤੁਹਾਨੂੰ ਅੱਡ ਮਿਲ ਜਾਣਗੀਆਂ ਆਪਣੇ ਚੈਨਲ ਤੇ ਹੀ। ਉਹਨਾਂ ਨੂੰ ਵੀ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗ ਜੂ ਵੀ ਮੰਡੀ 'ਚ ਕੀ ਕੀ ਰੇਟ ਰਹਿੰਦਾ ਹਨਾ ਪਸ਼ੂਆਂ ਦਾ, ਤੇ ਆਪਾਂ ਨੂੰ ਕਿੰਨੇ ਕੁ ਤਾਈਂ ਖਰੀਦਣੇ ਚਾਹੀਦੇ ਆ।